Saint Soldier Divine Public School Garhdiwala ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਸ਼ਹੀਦੀ ਹਫ਼ਤਾ ਚੱਲ ਰਿਹਾ, ਇਹਦੇ ਦੌਰਾਨ ਬੱਚਿਆਂ ਨੂੰ ਅੱਜ ਗੁਰਦੁਆਰਾ ਗਰਨਾ ਸਾਹਿਬ ਵਿਖੇ ਦਰਸ਼ਨ ਕਰਵਾਏ ਜਾਣਗੇ ਤੇ ਇਤਿਹਾਸ ਸਰਵਣ ਕਰਵਾਇਆ ਜਾਊਗਾ। ਪ੍ਰਿੰਸੀਪਲ ਸਰ ਦਾ, ਮੈਨੇਜਮੈਂਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ, ਦਰਸ਼ਨ ਕਰਨਗੇ। ਜੁੜੇ ਰਹਿਣਾ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਤਿਸ ਗੁਰੂ ਕੋ ਸਿਮਰੋ ਸਾਸ ਸਾਸ, ਗੁਰੂ ਮੇਰੇ ਪ੍ਰਾਣ ਸਤਿਗੁਰੂ ਮੇਰੀ ਰਾਸ। ਤਿਸ ਗੁਰੂ ਕੋ ਸਿਮਰੋ ਸਾਸ ਸਾਸ, ਗੁਰੂ ਮੇਰੇ ਪ੍ਰਾਣ ਸਤਿਗੁਰੂ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਕੇ ਚਰਨ ਧੋਏ ਧੋਏ ਪੀਵਾਂ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਗੁਰ ਕੀ ਰੈਨ ਨਿਤ ਭਜਨ ਕਰੋ, ਜਨਮ ਜਨਮ ਕੀ ਹਉਮੈ ਮੈਲ ਹਾਰੋ।
ਤਿਸ ਗੁਰੂ ਕੋ ਝੁਲਾਵੋ ਪਾਖਾਂ, ਮਹਾ ਅਗਨ ਤੇ ਹਾਥ ਦੇ ਰਾਖਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਤਿਸ ਗੁਰੂ ਕੇ ਗ੍ਰਹਿ ਢੋਵੋ ਪਾਣੀ, ਜਿਸ ਗੁਰੂ ਤੇ ਅਕਲ ਗਤ ਜਾਣੀ। ਤਿਸ ਗੁਰੂ ਕੇ ਗ੍ਰਹਿ ਪੀਸਿਓ ਨੀਤ, ਜਿਸ ਪ੍ਰਸਾਦ ਵੈਰੀ ਸਭ ਮੀਤ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਜਿਨ ਗੁਰੂ ਮੋ ਕੋ ਦੀਨਾ ਜੀਓ, ਆਪਣਾ ਦਾਸਰਾ ਆਪੇ ਮੁੱਲ ਲਿਓ। ਆਪੇ।
ਲਾਇਓ ਆਪਣਾ ਪਿਆਰ, ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਤਿਸ ਗੁਰੂ ਕੋ ਸਿਮਰੋ ਸਾਸ ਸਾਸ, ਗੁਰੂ ਮੇਰੇ ਪ੍ਰਾਣ ਸਤਿਗੁਰੂ ਮੇਰੀ ਰਾਸ। ਤਿਸ ਗੁਰੂ ਕੋ ਸਿਮਰੋ ਸਾਸ ਸਾਸ, ਗੁਰੂ ਮੇਰੇ ਪ੍ਰਾਣ ਸਤਿਗੁਰੂ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਕੇ ਚਰਨ ਧੋਏ ਧੋਏ ਪੀਵਾਂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ, ਧੋਏ ਧੋਏ ਪੀਵਾਂ, ਧੋਏ ਧੋਏ ਪੀਵਾਂ।
ਕਹਿੰਦੇ ਗੁਰੂ ਤੇਗ ਬਹਾਦਰ ਦੇ ਪੋਤੇ ਆ। ਕਹਿਣ ਲੱਗੇ ਗੁਰੂ ਤੇਗ ਬਹਾਦਰ ਦੇ ਪੋਤੇ ਆ, ਤੂੰ ਕੀ ਸੋਚਦਾ ਵੀ ਤਲਵਾਰਾਂ ਦੇ ਮੁੱਠਿਆਂ ਤੇ ਹੱਥ ਪਾਏਗਾ ਤੇ ਕੱਢੇਗਾ ਤੇ ਆਪਾਂ ਡਰ ਜਾਵਾਂਗੇ? ਕਹਿਣ ਲੱਗੇ ਆਪਾਂ ਸੀਸ ਝੁਕਾਉਣਾ ਨਹੀਂ ਜਾਣਦੇ, ਆਪਾਂ ਸੀਸ ਕਟਾਉਣਾ ਜਾਣਦੇ ਹਾਂ। ਉਹਨਾਂ ਗੁਰੂ ਕਿਆਂ ਲਾਲਾਂ ਨੇ ਜ਼ਾਲਮਾਂ ਦੀ ਕਚਹਿਰੀ ਵਿੱਚ ਪੇਸ਼ੀ ਭੁਗਤਿਆਂ ਭੁਗਤਦਿਆਂ ਭੁਗਤਿਆਂ ਈਨ ਨਾ ਮੰਨੀ ਉਹਨਾਂ ਦੀ, ਉਹਨਾਂ ਦੀ ਈਨ ਨਾ ਮੰਨੀ, ਸਿੱਖੀ ਸਦਕ ਤੋਂ ਡੋਲੇ ਨਾ। ਇੱਦਾਂ ਦਾ ਦਿਨ ਆ ਗਿਆ, ਇਹ ਦਿਨ ਆ ਗਿਆ ਵੀ ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਜਾਣਾ ਹੈ, ਨੀਹਾਂ ਵਿੱਚ ਚਿਣਿਆ ਜਾਣਾ। ਗੁਰੂ ਕੇ ਲਾਲ ਖਲੋਤੇ, ਇੱਟਾਂ ਆਈਆਂ, ਇੱਟਾਂ ਲੱਗਦੀਆਂ ਲੱਗਦੀਆਂ ਗੋਡਿਆਂ ਤੱਕ ਆਈਆਂ। ਹੁਣ ਜਦੋਂ ਗੋਡਿਆਂ ਦੀਆਂ ਚੱਪਣੀਆਂ ਇੱਟਾਂ ਦੇ ਵਿੱਚ ਫਿੱਟ ਕਰਨੀਆਂ ਨਾ ਕੰਧ ਵਿੱਚ, ਦੀਵਾਰ ਵਿੱਚ, ਤੇ ਕਹਿੰਦੇ ਵੀ ਸਾਹਿਬਜ਼ਾਦੇ ਕਹਿੰਦੇ ਵੀ ਇੱਟ ਤੋੜ ਕੇ ਨਹੀਂ ਲਾਉਣੀ, ਇੱਟ ਭੰਨ ਕੇ ਨਹੀਂ ਲਾਉਣੀ, ਇੱਟ ਸਾਬਤ ਲਾਉਣੀ ਹੈ। ਜਿੰਨੀਆਂ ਹੁਣ ਗੋਡੇ ਦੀਆਂ ਚੱਪਣੀਆਂ ਅੱਗੇ ਨੂੰ ਵਧੀਆਂ, ਉਹਨਾਂ ਇੱਟ ਦਾ ਹਿੱਸਾ ਵਿੱਚੋਂ ਕੱਢ ਕੇ ਤੇ ਚੱਪਣੀਆਂ ਫਿੱਟ ਕਰਨੀਆਂ ਪੈਣਗੀਆਂ ਕੰਧ ਦੇ ਵਿੱਚ, ਦੀਵਾਰ ਵਿੱਚ। ਪਰ ਗੁਰੂ ਕੇ ਲਾਲ ਕਹਿੰਦੇ ਵੀ ਇੱਟ ਤੋੜ ਕੇ ਨਾ ਲਾਈ, ਇੱਟ ਸਾਬਤ ਲਾਈ, ਇੱਟ ਦਾ ਹਿੱਸਾ ਨਾ ਕੱਢ, ਇੱਟਾਂ ਸਾਬਤ ਲਾ, ਤੂੰ ਇੱਦਾਂ ਕਰ ਸਾਡੇ ਗੋਡਿਆਂ ਦੀਆਂ ਚੱਪਣੀਆਂ ਕੱਢ ਦੇ। ਗੁਰੂ ਕੇ ਲਾਲਾਂ ਦੀਆਂ ਗੋਡਿਆਂ ਦੀਆਂ ਚੱਪਣੀਆਂ ਤੱਕ ਨਿਕਲੀਆਂ, ਇੱਥੋਂ ਤੱਕ ਇੱਟਾਂ ਚਿਣ ਦਿੱਤੀਆਂ ਗਈਆਂ, ਦਮ ਘੁੱਟੇ, ਦੀਵਾਰਾਂ ਵੀ ਡਿੱਗੀਆਂ, ਗੁਰੂ ਕੇ ਲਾਲ ਵੀ ਡਿੱਗੇ। ਕਿਤਾਬਾਂ ਦੇ ਪੰਨੇ ਕਹਿੰਦੇ ਕਿ ਰੁੱਖਾਂ ਨਾਲ ਬੰਨ੍ਹ ਕੇ ਉਹਨਾਂ ਨੂੰ ਤੂਤਾਂ ਦੀਆਂ ਸ਼ਮਕਾਂ ਨਾਲ ਮਾਰਿਆ ਵੀ ਗਿਆ। ਕਿਤਾਬਾਂ ਦੇ ਪੰਨੇ ਕਹਿੰਦੇ ਹੱਥ ਦੇ ਵਿੱਚ ਗੁਲੇਲਾਂ ਲੈ ਕੇ, ਹੱਥ ਦੇ ਵਿੱਚ ਛੋਟੇ ਛੋਟੇ ਰੋੜੇ ਲੈ ਕੇ ਸਾਹਿਬਜ਼ਾਦਿਆਂ ਦੇ ਤਨ ਦੇ ਉੱਤੇ, ਮੱਥਿਆਂ ਦੇ ਉੱਤੇ, ਮੂੰਹਾਂ ਦੇ ਉੱਤੇ ਰੋੜੇ ਤੇ ਪੱਥਰ ਵੀ ਮਾਰੇ। ਬਾਬਾ ਜੋਰਾਵਰ ਸਿੰਘ ਜੀ ਉਸੇ ਵੇਲੇ ਸ਼ਹੀਦੀਆਂ ਪਾ ਗਏ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਅੱਧੀ ਕੁ ਘੜੀ ਬਾਅਦ ਲਗਭਗ ਦਸ ਬਾਰਾਂ ਮਿੰਟ ਤੜਫਣ ਤੋਂ ਬਾਅਦ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਸਤਿਕਾਰਯੋਗ ਮਾਤਾ ਮਾਂ ਗੁਜਰ ਕੌਰ ਅੱਸੀਆਂ ਸਾਲਾਂ ਦੀ ਮਾਂ ਜੀ ਨੂੰ ਠੰਡੇ ਬੁਰਜੇ ਤੋਂ ਥੱਲੇ ਸੁੱਟ ਕੇ ਜ਼ਾਲਮਾਂ ਨੇ ਸ਼ਹੀਦ ਕੀਤਾ। ਸਦਕੇ ਜਾਈਏ ਭਾਈ ਮੋਤੀ ਰਾਮ ਮਹਿਰਾ ਜੀ ਦੇ, ਜਿਨ੍ਹਾਂ ਨੇ ਦੁੱਧ ਪਿਲਾਉਣ ਦੀ ਸੇਵਾ ਕੀਤੀ। ਸਦਕੇ ਜਾਈਏ ਦੀਵਾਨ ਤੋਂ। ਲਗਭਗ ਕੱਲ੍ਹ ਤੋਂ ਸ਼ੁਰੂਆਤ ਹੋ ਜਾਣੀ ਹੈ ਛੁੱਟੀਆਂ ਦੀ, ਤੇ ਤੁਸੀਂ ਸਤਾਈ ਤਰੀਕ ਵਾਲੇ ਦਿਨ, ਸਤਾਈ ਤਰੀਕ ਸ਼ੁੱਕਰਵਾਰ ਦਾ ਦਿਨ, ਆਪੋ ਆਪਣੇ ਘਰਾਂ 'ਚ ਬਹਿ ਕੇ ਦਸ ਵਜੇ ਮੂਲ ਮੰਤਰ ਤੇ ਗੁਰਮੰਤਰ ਦਾ ਪਾਠ ਕਰਨਾ। ਆਓ ਇੱਕ ਵਾਰੀ ਪੜ੍ਹ ਲਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹਨਾਂ ਮੂਲ ਮੰਤਰ ਦਾ ਪਾਠ ਆਪਣੇ ਘਰ ਵਿੱਚ ਬਹਿ ਕੇ ਪੰਜ ਦਸ ਮਿੰਟ ਜ਼ਰੂਰ ਕਰਿਓ, ਕਿਉਂਕਿ ਸਤਾਈ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ।
ਸਮਾਨ ਦੇ ਤੌਰ ਤੇ ਹੈ ਸਤਾਈ ਤਰੀਕ ਨੂੰ ਉਦੋਂ ਆਪ ਜੀ ਨੇ ਆਪੋ ਆਪਣੇ ਘਰਾਂ ਵਿੱਚ ਬਹਿ ਕੇ ਬਾਬਾ ਵੀ ਚੇਤੇ ਕਰਨਾ, ਮਾਂ ਵੀ ਚੇਤੇ ਕਰਨਾ ਰਹੇ ਹਨ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਦੀ ਵਿਚਾਰ ਕਰਦਿਆਂ ਹੋਇਆਂ ਦਾਸ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਖਿਮਾ ਬਖਸ਼ਿਸ਼ ਕਰਨੀ। ਸਾਰੇ ਬੱਚਿਆਂ ਨੂੰ, ਸਕੂਲ ਪ੍ਰਬੰਧਕਾਂ ਨੂੰ, ਸਤਿਕਾਰਯੋਗ ਸਾਡੀਆਂ ਟੀਚਰ ਸਾਹਿਬਾਨ, ਸਾਡੀਆਂ ਭੈਣਾਂ ਸਾਰੀਆਂ ਹੀ ਸਤਿਕਾਰਯੋਗ, ਵੀਰ ਗੁਰਪ੍ਰੀਤ ਸਿੰਘ ਜੀ ਨਾਲ ਸਰ ਖੜੇ ਸਾਰੇ ਸਤਿਕਾਰਯੋਗ ਹਨ। ਸਾਰਿਆਂ ਨੂੰ ਜੀਓ ਆਇਆਂ। ਜਲਪਾਨ ਪ੍ਰਸ਼ਾਦਾ ਪਾਣੀ ਆਪ ਜੀ ਨੇ ਛਕਿਆ, ਹੋਰ ਕਿਸੇ ਸੇਵਾ ਦੀ ਲੋੜ ਹੋਵੇ।
ਭਾਈ ਸਿੰਘ ਬਸਰਾਮਾ ਜੀ ਦਾ, ਕਿਉਂਕਿ ਬੜਾ ਕੀਮਤੀ ਪਲਾਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਆ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਇਹਨਾਂ ਦਾ ਕਰਨਾ ਚਾਹੁੰਦਾ ਆ, ਕਿਉਂਕਿ ਜਿਹੜਾ ਸੰਖੇਪ ਇਤਿਹਾਸ ਸਰਵਣ ਕਰਾਉਣਾ ਨਾ, ਇਹ ਬੜਾ ਔਖਾ ਹੁੰਦਾ। ਜਦੋਂ ਅਸੀਂ ਕਿਸੇ ਨੂੰ ਡਿਟੇਲ ਵਿੱਚ ਦੱਸਦੇ ਹਾਂ ਤਾਂ ਸਾਡੇ ਕੋਲ ਸਮਾਂ ਹੁੰਦਾ, ਅਸੀਂ ਦੱਸਦੇ ਹਾਂ ਸੱਤ ਦਿਨ ਆ, ਸੱਤ ਦਿਨ ਦਾ ਇਤਿਹਾਸ, ਪਰ ਸੰਖੇਪ ਦੇ ਵਿੱਚ ਜਿਹੜਾ ਇਹਨਾਂ ਨੇ ਸਾਰਾ ਇਤਿਹਾਸ ਸਾਨੂੰ ਸਰਵਣ ਕਰਵਾਇਆ, ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਸਰ ਵੱਲੋਂ, ਸਮੂਹ ਟੀਚਰਸ ਵੱਲੋਂ, ਵਿਦਿਆਰਥੀਆਂ ਵੱਲੋਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਦੇਖੋ ਕਿਵੇਂ ਤੁਸੀਂ ਬੈਠੇ ਆ ਨਾ, ਕਈਆਂ ਨੂੰ ਲੱਗਦਾ ਸ਼ਾਇਦ ਅਸੀਂ ਫਰਸ਼ ਤੇ ਬੈਠੇ ਆ ਤਾਂ ਸਾਨੂੰ ਠੰਡ ਲੱਗਦੀ ਆ, ਪਰ ਉਹਨਾਂ ਦਾ ਸਮਾਂ ਉਹ ਯਾਦ ਰੱਖ ਕਰੋ ਕਿ ਠੰਡੇ ਬੁਰਜ ਦੇ ਵਿੱਚ ਕਿਵੇਂ ਉਹਨੇ ਰਾਤ ਗੁਜ਼ਾਰੀ ਪੂਰੀ। ਆਪਾਂ ਤਾਂ ਜੇ ਦਸ ਮਿੰਟ ਲਈ, ਪੰਦਰਾਂ ਮਿੰਟ ਲਈ ਵੀ ਜੇ ਇੱਥੇ ਬਹਿੰਦੇ ਆ ਜਾਂ ਖੜੇ ਹੁੰਦੇ ਆ, ਸਾਡੇ ਪੈਰ ਠਰ ਜਾਂਦੇ ਆ, ਪਰ ਉਹਨਾਂ ਨੂੰ ਜ਼ਰੂਰ ਯਾਦ ਕਰੋ, ਉਹਨਾਂ ਦੀ ਕੁਰਬਾਨੀ ਨੂੰ ਜ਼ਰੂਰ ਯਾਦ ਕਰੋ ਤੇ ਪਰਮਾਤਮਾ ਦੇ ਨਾਲ ਜੁੜੋ। ਤੇ ਜਿਵੇਂ ਇਹਨਾਂ ਨੇ ਭਾਈ ਸਾਹਿਬ ਜੀ ਨੇ ਕਿਹਾ ਆ ਕਿ ਸਤਾਈ ਤਰੀਕ ਨੂੰ ਅਸੀਂ ਜਾਪ ਕਰਨਾ ਦਸ ਵਜੇ ਸਾਰਿਆਂ ਨੇ, ਤੇ ਤੁਹਾਨੂੰ ਵੀ ਜਾਪ ਕਰਵਾਇਆ, ਇਸੇ ਤਰ੍ਹਾਂ ਪਰਮਾਤਮਾ ਦੇ ਨਾਲ ਸਾਰਿਆਂ ਨੇ ਜੁੜਨਾ। ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਹੋ ਖੜੀ। ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਹੋ ਖੜੀ। ਤੋਰ ਪੋਤੇ ਹੱਥੀਂ ਚੁੱਪ ਤੇ ਚੁਪੀਤੀ ਹੋਵੇਗੀ। ਹਾਂ, ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ।
ਖੱਟੀਆਂ ਓਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਖੱਟੀਆਂ ਓਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ, ਹਾਂ ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ। ਝੁਕੇ ਨਹੀਂ ਸੀ ਕਿਸੇ ਅੱਗੇ ਛੱਡ ਦੇ ਜੈਕਾਰੇ ਸੀ, ਸਿਦਕਾਂ ਦੇ ਪੱਕੇ ਕਿੱਥੋਂ ਵੈਰੀ ਕੋਲੋਂ ਹਾਰੇ ਸੀ।
ਜੀ ਬੱਚਿਆਂ ਨੇ ਦਰਸ਼ਨ ਕਰ ਲਏ ਆ ਜੀ, ਬੱਚੇ ਜਾ ਰਹੇ ਆ ਹੁਣ ਸਕੂਲ ਵਿਖੇ ਵਾਪਸ। ਇਤਿਹਾਸ ਵੀ ਸਰਵਣ ਕੀਤਾ ਬੱਚਿਆਂ ਨੇ। ਤੇ ਇੱਕ ਵਾਰ ਫਿਰ ਤੋਂ ਪ੍ਰਿੰਸੀਪਲ ਸਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਟੀਚਰਸ ਦਾ।
ਬੇਨਤੀ ਕਰਦੇ ਹਾਂ ਕਿ ਸਤਾਈ ਦਸੰਬਰ ਨੂੰ ਸਵੇਰੇ ਦਸ ਵਜੇ ਮੂਲ ਮੰਤਰ ਦਾ ਪਾਠ ਜ਼ਰੂਰ ਕਰੀਏ ਤੇ ਪਰਮਾਤਮਾ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।